ਇਹਦਾ ਰੇਟ ਵੀ ਜੀ ਢਾਈ ਸੌ ਰੁਪਿਆ ਰੇਟ ਆ, ਢਾਈ ਸੌ ਰੇਟ ਇਹਦਾ। ਦੁਕਾਨਦਾਰ ਨੂੰ ਲਾਉਂਗਾ ਲੈਸ ਢਾਈ ਸੌ ਰੁਪਿਆ। ਮੈਂ ਚੈਲੰਜ ਕਰਦਾ, ਕੋਈ ਇਹੋ ਜਿਹਾ ਕੱਪੜਾ ਦੇ ਦੇ ਬਈ ਢਾਈ ਸੌ ਰੁਪਏ ਚ। ਬਾਈ ਸਾਰੀ ਮੇਰੇ ਇਹ ਦੇਸ਼ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਵੀਰ ਜੀ ਆਪਣਾ ਬਠਿੰਡਾ ਹੈ। ਇਹ ਜਿਹੜਾ maiser khana ਪਿੰਡ ਆਈ ਵੀਡੀਓ ਦੱਸਦੇ ਆਪਾਂ, ਇਹ ਮੌੜ ਮੰਡੀ ਦੇ ਕੋਲੇ ਰਹਿ ਜਾਂਦੇ ਪਿੰਡ maiser khana, ਜ਼ਿਲ੍ਹਾ ਬਠਿੰਡਾ ਜੀ ਆਪਣਾ। ਬਠਿੰਡਾ ਮਾਨਸਾ ਰੋਡ ਤੇ ਪਿੰਡ ਹੈ ਜੀ maiser khana, ਤੇ ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਹੈ ਵੀਰ ਜੀ ਇਹ। ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਤੇ ਰੇਟ ਬੜੇ ਵਾਜਬ ਮਿਲਦੇ ਆ ਵੀਰ ਜੀ। ਆਪਾਂ ਆਈ ਵੀਡੀਓ ਦੱਸਦੇ ਵੀਰ ਜੀ, ਪੂਰੀ ਵਧੀਆ ਸ਼ੌਂਕ ਨਾਲ ਵੀਡੀਓ ਦੇਖਿਆ ਕਰੋ, ਸਾਰਾ ਕੁਆਲਿਟੀ ਚੈੱਕ ਕਰਿਆ ਕਰੋ, ਕੀ ਰੇਟ ਤੁਹਾਨੂੰ ਮਿਲਦਾ ਹੈ, ਕੀ ਤੁਹਾਨੂੰ ਕੁਆਲਿਟੀ ਮਿਲਦੀ ਹੈ, ਕੀ ਗੱਲਬਾਤ ਹੁੰਦੀ ਹੈ। ਇੱਕ ਆਪਣਾ ਵੱਡੀ ਖਾਸੀਅਤ ਆਪਣੇ 'ਚ ਇਹ ਹੈ ਵੀ ਆਪਾਂ ਜਿਹੜਾ ਮਾਲ ਦਿਖਾਉਂਦੇ ਆ ਉਹਦਾ ਆਪਾਂ ਰੇਟ ਵੀਰ ਜੀ ਬਿਲਕੁਲ ਦੱਸਦੇ ਆ। ਆਪਾਂ ਇਹ ਨਹੀਂ ਹੈ ਵੀ ਗੱਲ ਨੂੰ ਝੋਲੇ 'ਚ ਰੱਖੀਏ ਵੀ ਹਾਂ ਭਾਈ ਦੱਸਾਂਗੇ ਜੀ, ਦੱਸਦੇ ਆ ਜੀ, ਇਹ ਨਹੀਂ ਕੰਮ ਕਰਦੇ ਵੀ ਜਦੋਂ ਬੰਦਾ ਕਸਟਮਰ ਇੱਥੇ ਆ ਜਾਂਦਾ ਉਹ ਫਿਰ ਆਪਦੀ ਮਰਜ਼ੀ ਕਰੀ ਜਾਂਦਾ। ਵੀਰ ਜੀ ਆਪਾਂ ਤਾਂ ਵੀਡੀਓ 'ਚ ਰੇਟ ਦੱਸਦੇ ਆ, ਜਿਹੜਾ ਤੁਹਾਨੂੰ ਰੇਟ ਦੱਸਤਾ ਕੱਲੇ ਕੱਲੇ ਸੂਟ ਦਾ ਰੇਟ ਬਿਲਕੁਲ ਸਹੀ ਹੋਊਗਾ। ਜਿਹੜਾ ਮੇਰਾ ਵੀਰ ਭਰਾ ਕੋਈ ਰੀਸੇਲਰ ਦੁਕਾਨਦਾਰ ਪਿੰਡਾਂ 'ਚ ਕੰਮ ਕਰਦਾ ਆਪਦਾ ਕੱਪੜੇ ਵੇਚਣ ਦਾ, ਉਹਨਾਂ ਵਾਸਤੇ ਲੈਸ ਹੋਊ ਵੀਰ ਜੀ। ਆਪਾਂ ਵਾਰ-ਵਾਰ ਇਹ ਦੱਸਦੇ ਹਾਂ। ਆਪਾਂ ਕੱਲ ਵੀ ਵੀਡੀਓ ਪਾਈ ਸੀ ਦੁਪੱਟਿਆਂ ਦੀ, ਤੇ ਅੱਜ ਵੀਰ ਜੀ ਬਹੁਤ ਵਧੀਆ ਵੱਡੀ ਪੱਧਰ ਤੇ ਮਾਲ ਆਪਾਂ ਲੈ ਕੇ ਆਏ ਆ। ਨਵੀਂ ਵੀਡੀਓ ਦਿਖਾਵਾਂਗੇ ਤੁਹਾਨੂੰ, ਜਿਹਦੇ ਵਿੱਚ ਕੁੜਤੇ ਪਜਾਮੇ, ਰਿਉਣ ਜਾਂ ਕਾਟਨ ਵਗੈਰਾ ਹੋਰ ਬੜੀਆਂ ਆਈਟਮਾਂ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਵੀਰ ਜੀ ਸ਼ੁਰੂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇਖਿਆ ਕਰੋ। ਇੱਕ ਵੀਰ ਜੀ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਸਾਰਿਆਂ ਨੂੰ ਮੇਰੀ ਬੇਨਤੀ ਹੈ ਬਾਈ ਬਣ ਕੇ ਵੀ ਸਬਸਕ੍ਰਾਈਬਰ ਤੇ ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਤੇ ਉਹ ਆਪਾਂ ਕਰਦੇ ਹਾਂ ਵੀਰ ਜੀ ਰਿਉਣ ਆਪਣੇ ਕੋਲੇ ਆਈ, ਪਹਿਲਾਂ ਆਪਾਂ ਰਿਉਣ ਤੋਂ ਦਿਖਾਉਂਦੇ ਹਾਂ ਜੀ। ਆਪਣੇ ਕੋਲੇ ਆਹ ਦੇਖੋ ਰਿਉਣ ਹੈ ਵੀਰੇ, ਇਹ ਜੈਪੁਰੀ ਰਿਉਣ ਵੱਜਦੇ ਵੀਰ ਜੀ, ਠੰਡੀ ਜਿਵੇਂ ਬਰਫ਼ ਵਰਗੀ ਹੈ ਬਾਈ ਜੀ ਇਹ, ਚੈੱਕ ਕਰੋ। ਇਹ ਦੇਖੋ ਵੀਰ ਜੀ ਰਿਉਣ ਹੈ, ਕੁਆਲਿਟੀ ਬਾਈ ਜੀ ਇੱਕ ਨੰਬਰ ਵਨ ਕੁਆਲਿਟੀ ਹੈ। ਇਹਦਾ ਕਿਸੇ ਕਿਸਮ ਦਾ ਕੋਈ ਲਾਂਭਾ ਆਉਂਦਾ, ਅਸੀਂ ਵੀਰ ਜੀ ਬੈਠੇ ਆ, ਕੋਈ ਲਾਫ ਜੇ ਕਰਜੇ ਸਾਡੀ ਫੁੱਲ ਜ਼ਿੰਮੇਵਾਰੀ ਹੈ ਇਹਦੀ। ਇਹ ਵੀਰ ਜੀ ਜੈਪੁਰੀ ਰਿਉਣ ਵੱਜਦੀ ਹੈ, ਜਮਾ ਠੰਡੀ ਬਰਫ਼ ਵਰਗੀ ਊਂ ਹੈ ਬਾਈ ਇਹ, ਜਿਹਦੀ ਹੁਣ ਬਹੁਤ ਜ਼ਿਆਦਾ ਡਿਮਾਂਡ ਸੀ, ਮਸਾਂ ਲਿਆਏ ਭਾਲ ਕੇ ਵੀਰ ਜੀ ਇਹ। ਤੇ ਇਹਦੇ ਰੰਗ ਵੀਰ ਜੀ ਦੇਖੋ, ਆਹ ਵੀ ਰੰਗ ਇਹਦੇ ਵਿੱਚ ਆਉਂਦਾ ਹੈ, ਰੰਗ ਇਹਦੇ ਬਹੁਤ ਜ਼ਿਆਦਾ ਹੈ ਵੀਰ ਜੀ। ਆਪਾਂ ਇੱਥੇ ਅੱਧੇ ਕੱਟ ਕਟਿੰਗ ਨਹੀਂ ਕਰੀ ਹੈ ਜੇ, ਕੁਛ ਆਪਾਂ ਕਟਿੰਗ ਕਰ ਲਈ, ਅੰਦਰ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਆਪਣੇ ਕੋਲੇ ਮਾਲ ਪਿਆ ਹੈ। ਆਹ ਦੇਖੋ ਵੀਰ ਜੀ, ਇਹ ਆਹ ਦੇਖੋ, ਇਹਦੇ design ਬਹੁਤ ਸੋਹਣੇ ਵੀਰ ਜੀ, ਬਹੁਤ ਵਧੀਆ design. ਇਹਨੂੰ ਇਹਦਾ ਨਾਮ ਜੈਪੁਰੀ ਰਿਉਣ ਵੱਜਦੀ ਹੈ, ਰਿਉਣ ਹੈ ਵੀਰ ਜੀ। ਇਹ ਲਫਦੀ ਲੁਫਦੀ ਹੈ ਨਹੀਂ, ਫੁੱਲ ਜ਼ਿੰਮੇਵਾਰੀ ਹੈ। ਇਹ ਸੂਟ ਦਾ ਕਟਿੰਗ ਕੀਤੀ ਹੋਈ ਹੈ, ਲੈਂਪ ਆਇਆ ਵੱਡੇ ਆਪਣੇ ਕੋਲੇ, ਸੂਟ ਦੀ ਕਟਿੰਗ ਕੀਤੀ ਹੋਈ ਹੈ। ਤੇ ਗੌਰ ਨਾਲ ਦੇਖੋ ਇਹਨੂੰ, ਇਹ ਦੇਖੋ ਵੀਰ ਜੀ, ਬਹੁਤ ਸੋਹਣਾ ਰੰਗ ਹੈ ਵੀਰ ਜੀ। ਦੇਖੋ ਸੂਟ ਦੇਖੋ, ਕੁਆਲਿਟੀ ਚੈੱਕ ਕਰੋ ਵੀਰ ਜੀ, ਜਮਾ ਜਗਮਗ ਜਗਮਗ ਕਰਦੀ ਹੈ। ਇੱਕ ਨੰਬਰ ਕੁਆਲਿਟੀ ਹੈ ਜੀ, ਇਹ ਰਿਉਣ ਵੱਜਦੀ ਹੈ। ਇਹਦਾ ਰੇਟ ਵੀਰ ਜੀ ਪੰਜ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ। ਅਗਰ ਜੇ ਕਿਸੇ ਮੇਰੇ ਵੀਰ ਭਰਾ ਨੇ, ਦੁਕਾਨਦਾਰ ਨੇ ਲੈ ਕੇ ਜਾਣਾ, ਉਹਦੇ ਵਾਸਤੇ ਲੱਗੂ ਬਾਈ ਜੀ ਲੈਸ। ਪੰਜ ਸੌ ਰੁਪਿਆ ਰੇਟ ਹੈ ਵੀਰ ਜੀ ਸੂਟ ਦਾ। ਹਰ ਇੱਕ ਆਪਾਂ ਰੇਟ ਦੱਸਿਆ ਕਰਾਂਗੇ ਵੀਰ ਜੀ, ਆਪਾਂ ਉਹ ਕੰਮ ਨਹੀਂ ਕਰਦੇ ਵੀ ਰੇਟ ਨਾ ਦੱਸਿਆ ਕਰਾਂਗੇ। ਇਹਦੇ design ਚੈੱਕ ਕਰ ਲਓ ਵੀਰ ਜੀ, design ਦੇਖੋ, ਬਹੁਤ ਸੋਹਣੇ design ਆਏ। design ਵੀ ਜੀ ਹਜੇ ਬਹੁਤ ਜ਼ਿਆਦਾ ਪਏ ਆਪਣੇ ਕੋਲੇ, ਹੋਰ ਵੀ ਬਹੁਤ ਜ਼ਿਆਦਾ ਪਿਆ design ਜੇ ਕਿਸੇ ਨੇ ਦੇਖਣੇ ਨੂੰ ਵੀਰ ਜੀ। ਪਰ ਆਏ ਆ ਵੀ ਆਪਾਂ ਤੋਂ ਮਾਲ ਤਿਆਰ ਨਹੀਂ ਹੋਇਆ, ਮਾਲ ਅੱਜ ਆਇਆ ਸੀ ਤੇ ਮਾਲ ਆਪਾਂ ਤੋਂ ਤਿਆਰ ਨਹੀਂ ਹੋਇਆ, ਕਟਿੰਗ ਨਹੀਂ ਹੋਈ। ਦੇਖੋ ਵੀਰ ਜੀ ਕਿੰਨਾ ਸੋਹਣਾ design ਹੈ ਬਾਈ, ਠੰਡੀ ਠਾਰ ਹੈ, ਜਮਾ ਬਰਫ਼ ਦੇ ਗੋਲੇ ਐ ਮੰਨ ਲਓ। ਇੱਕ ਆਹ design ਹੈ ਵੀਰ ਜੀ, ਇਹਦੇ ਵਿੱਚ ਦੋ ਤਿੰਨ design ਹੋਰ ਹੈ, ਇਸੇ ਢੰਗ ਦੀ design ਦੇ ਹੋਰ ਆ ਦੋ ਤਿੰਨ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਦੋ ਤਿੰਨ ਦਿਨਾਂ ਨੂੰ ਵੀਡੀਓ ਪਾਵਾਂਗੇ, ਫਿਰ ਪਾਵਾਂਗੇ ਆਪਾਂ। ਇਹ ਚੈੱਕ ਕਰੋ ਬਾਈ ਜੀ, ਗੌਰ ਨਾਲ ਚੈੱਕ ਕਰੋ ਵੀਰ ਜੀ, ਪੂਰੀ ਵਧੀਆ ਕੁਆਲਿਟੀ ਹੈ। ਸੂਟ ਸੂਟ ਦੀ ਕਟਿੰਗ ਹੈ ਵੀਰ ਜੀ ਪੰਜ ਮੀਟਰ ਦੀ, ਮਿਣ ਕੇ ਦੇਵਾਂਗੇ ਵੀਰ ਜੀ ਗਾਜਣਾ, ਪੰਜ ਮੀਟਰ ਦੀ ਕਟਿੰਗ ਹੈ। ਇਹਦਾ ਰੇਟ ਕੱਲੇ ਕੱਲੇ ਸੂਟ ਦਾ ਪੰਜ ਸੌ ਰੁਪਿਆ ਰੇਟ ਹੈ ਵੀਰ ਜੀ। ਜੇ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਆਉਂਦਾ, ਉਹਨੂੰ ਬਹੁਤ ਵਧੀਆ ਲੈਸ ਲਾਵਾਂਗੇ। ਆਪਣਾ ਫੋਨ ਸਕਰੀਨ ਤੇ ਚੱਲ ਰਿਹਾ, ਫੋਨ ਤੇ ਪੁੱਛ ਲਓ, ਰੇਟ ਦੱਸਾਂਗੇ ਬਿਲਕੁਲ। ਤੇ ਇੱਕ ਵੀਰ ਜੀ ਆਪਣੇ ਕੋਲ ਕਾਟਨ ਆਪਾਂ ਪਹਿਲਾਂ ਵੀ ਦਿਖਾਈ ਸੀ, ਹੁਣ ਆਪਣੇ ਕੋਲ ਇਹ ਕਾਟਨ ਮੈਚਿੰਗ ਆਈ ਹੈ ਵੀਰੇ, ਮੈਚਿੰਗ ਕਰਕੇ ਦੇਵਾਂਗੇ ਜੇ ਕਿਸੇ ਨੇ ਲੈਣੀ ਹੈ। ਇਹ ਪਿਓਰ ਕਾਟਨ ਹੈ ਵੀਰੇ, ਜਮਾ ਪੂਰੀ ਵਧੀਆ ਫੁੱਲ ਪਿਓਰ ਕਾਟਨ। ਇਹ ਆਹ ਦਾ ਵੀਰ ਜੀ, ਇਹਦਾ ਦੇਖੋ ਕਮੀਜ਼ ਬਣੂਗਾ, ਇਹ ਆ ਇਹਦੀ ਆਈ ਹੈ ਬਾਟਮ। ਇਹ ਆ ਦੇਖੋ ਇਹਦੇ ਨਾਲ ਬਣਦੀ ਹੈ। ਜੇ ਕਿਸੇ ਨੇ ਬਾਈ ਇਹ ਪੰਜ ਮੀਟਰ ਲੈਣੇ ਆ, ਪੰਜ ਮੀਟਰ ਵੀ ਲੈ ਸਕਦੇ। ਜੇ ਇਹ ਪੰਜ ਮੀਟਰ ਲੈਣੇ ਆ, ਇਹ ਪੰਜ ਮੀਟਰ ਵੀ ਲੈ ਸਕਦੇ ਹੈ। ਜੇ ਬਾਈ ਮੈਚਿੰਗ ਕਰਨਾ, ਮੈਚਿੰਗ ਵੀ ਕਰ ਸਕਦਾ। ਇਹਦੇ ਵਿੱਚੋਂ ਮੈਚਿੰਗ ਆਈ ਹੈ। ਇਹ ਵੀ ਜੀ ਪਿਓਰ ਕਾਟਨ ਹੈ, ਜਮਾ ਪੂਰੀ ਵਧੀਆ ਪਿਓਰ ਕਾਟਨ, ਫੁੱਲ ਜ਼ਿੰਮੇਵਾਰੀ ਹੈ ਇਹਦੀ। ਉਹ ਚੀਜ਼ ਨਹੀਂ ਹੈ ਵੀ ਜੇ ਜਿਵੇਂ ਕੋਈ ਖਰਾਬ ਹੋ ਜੇ, ਰੰਗ ਹੋ ਜੇ, ਕੁਛ ਨਹੀਂ ਇਹਨੂੰ ਹੁੰਦਾ। ਇਹਦਾ ਰੇਟ ਵੀਰ ਜੀ ਚਾਰ ਸੌ ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਲੈਸ ਲਾਵਾਂਗੇ। ਕਾਟਨ ਹੈ ਵੀਰ ਜੀ ਪਿਓਰ, ਜਿਵੇਂ ਮੈਚਿੰਗ ਕਰਨਾ ਮੈਚਿੰਗ ਕਰ ਲਓ। ਇੱਕ ਵੀਰ ਜੀ ਆਪਾਂ ਆਹ ਮਾਲ ਪਹਿਲਾਂ ਵੀ ਦਿਖਾਇਆ ਸੀ, ਹੋਰ ਵੀ ਬਹੁਤ ਵੱਡੀ ਪੱਧਰ ਤੇ ਆ ਗਿਆ ਆਪਣੇ ਕੋਲੇ। ਚੈੱਕ ਕਰੋ ਬਾਈ ਜੀ ਮਾਲ, ਮਾਲ ਬਾਈ ਕਾਹਦਾ ਪੋਲਾ ਜਮਾ ਰੂੰ ਵਰਗਾ, ਜਮਾ ਬੁਲਬੁਲ ਦੇ ਬੱਚੇ ਆ ਬਾਈ ਜੀ। ਦੇਖੋ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਵੀਰ ਜੀ।
ਕਿੰਨਾ ਸੋਹਣੇ ਸੂਟ ਹੈ ਬਾਈ ਜੀ। ਸੂਟ ਦਾ ਰੇਟ ਡੇਢ ਸੌ ਰੁਪਿਆ ਰੇਟ ਹੈ ਵੀਰ ਜੀ। ਸੁਣ ਕੇ ਕਮਾਲ ਮੰਨੋਗੇ, ਡੇਢ ਸੌ ਰੁਪਿਆ ਰੇਟ ਹੈ ਵੀਰ ਜੀ। ਪੋਲਾ ਬਾਈ ਜੀ ਰੂੰ ਵਰਗਾ ਪਿਆ, ਪੋਲਾ ਰੂੰ ਵਰਗਾ, ਗਰੰਟੀ ਆ। ਦੇਖੋ ਪੋਲਾ ਜਮਾ, ਕੋਈ ਸਿੰਥੈਟਿਕ ਨਹੀਂ ਹੈਗਾ ਵੀ ਸਿੰਥੈਟਿਕ ਕੱਪੜਾ ਨਹੀਂ ਹੈਗਾ, ਪੋਲਾ ਜਮਾ ਰੂੰ ਵਰਗਾ ਕੱਪੜਾ ਪਿਆ ਵੀਰ ਜੀ। ਖੋਲ ਖੋਲ ਦਿਖਾਉਣੇ ਤੁਹਾਨੂੰ, ਕੋਈ ਗੱਲ ਨਹੀਂ। ਦੇਖੋ, ਚੈੱਕ ਕਰੋ, ਇਹ ਆਹ ਰੰਗ ਚੈੱਕ ਕਰੋ, ਕਿੰਨਾ ਸੋਹਣਾ ਰੰਗ ਹੈ ਬਾਈ ਦੇਖੋ। ਇਹਦਾ ਰੇਟ ਵੀ ਜੀ ਡੇਢ ਸੌ ਰੁਪਿਆ ਰੇਟ ਹੈ ਕੁੱਲ। ਚੈੱਕ ਕਰੋ ਕਿੰਨਾ ਸੋਹਣਾ ਰੰਗ ਹੈ ਵੀ ਜੀ, ਰੰਗ ਦੇਖੋ ਕਿੰਨੇ ਸੋਹਣੇ ਆਏ ਆ ਬਾਈ ਜੀ। ਕਮਾਲ ਦੀ ਆਈਟਮ ਹੈ ਜਿਵੇਂ, ਬਹੁਤ ਸੋਹਣੇ ਰੰਗ ਹੈ ਦੇਖੋ, ਬਹੁਤ ਸੋਹਣੇ ਰੰਗ ਆਇਆ ਤੇ ਬਹੁਤ ਸੋਹਣਾ ਹੀ ਰੇਟ ਆ ਬਾਈ ਜੀ। ਰੇਟ ਹੀ ਕੁਛ ਨਹੀਂ ਬਾਈ ਜੀ, ਡੇਢ ਸੌ ਰੁਪਿਆ ਰੇਟ ਹੈ ਕੁੱਲ। ਸੂਟ ਦਾ ਰੇਟ ਡੇਢ ਸੌ ਰੁਪਿਆ। ਆਹ ਦੇਖੋ ਬਾਈ ਜੀ, ਛੋਟੀ ਬੂਟੀ ਲੈਣੀ ਹੈ ਕਿਸੇ ਨੇ, ਫੁੱਲ ਲੈਣੇ ਆ ਕਿਸੇ ਨੇ, ਵੱਡੀ ਬੂਟੀ ਕਿਸੇ ਨੇ, ਜਿਵੇਂ ਚਾਹੇ ਜੀ ਮਰਜ਼ੀ ਲਓ ਬਾਈ ਜੀ। ਪੋਲਾ ਰੂੰ ਵਰਗਾ ਕੱਪੜਾ ਹੈ ਤੇ ਕੁਆਲਿਟੀ ਇੱਕ ਨੰਬਰ ਹੈ, ਕਿਸੇ ਕਿਸਮ ਦਾ ਇਹਦਾ ਕੋਈ ਲਾਂਭਾ ਨਹੀਂ ਇਹਦਾ। ਇਹਦਾ ਰੇਟ ਵੀਰ ਜੀ ਡੇਢ ਸੌ ਰੁਪਿਆ। ਇੱਕ ਵੀਰ ਜੀ ਤੁਹਾਨੂੰ ਆਹ ਹੋਰ ਦਿਖਾਉਂਦੇ ਆ, ਇਹ ਵੀ ਕੱਪੜਾ ਬਹੁਤ ਵਧੀਆ ਹੈ। ਇਹ ਆਹ ਦੇਖੋ ਕੱਪੜਾ ਚੈੱਕ ਕਰੋ, ਨਾਲੇ ਤੁਹਾਨੂੰ ਦੁਪੱਟਾ ਦਿਖਾਵਾਂਗੇ। ਕਾਟਨ ਦਾ ਦੁਪੱਟਾ ਹੈ ਜੀ, ਕਾਟਨ ਦਾ ਸੂਟ ਹੈ ਜੀ, ਚੈੱਕ ਕਰੋ। ਦੁਪੱਟਾ ਦਿਖਾਵਾਂਗੇ ਤੁਹਾਨੂੰ। ਦੁਪੱਟਾ ਬਾਈ ਜੀ ਦੇਖ ਕੇ ਰੂਹ ਖੁਸ਼ ਹੋ ਜੂ ਨਾਲ ਦੀ ਨਾਲ ਬਾਈ। ਆਪਾਂ ਬਾਈ ਜੀ ਬਾਹਲੇ ਵਧੀਆ ਆਰਟੀਕਲ ਲੈ ਕੇ ਆਏ, ਪੂਰਾ ਗੌਰ ਨਾਲ ਸੁਣੋ ਵੀਰ ਜੀ। ਸਬਸਕ੍ਰਾਈਬ ਜ਼ਰੂਰ ਕਰੋ ਬਾਈ ਬਣ ਕੇ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਬਾਈ ਬਣ ਕੇ। ਦੇਖੋ ਚੀਜ਼ਾਂ ਦੇਖੋ ਬਾਈ ਜੀ, ਦੇਖੋ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਬਾਈ ਜੀ। ਆਹ ਦੇਖੋ ਲੈਸਾਂ ਲੱਗੀਆਂ ਦੋਨੇ ਪਾਸੇ, ਆਹ ਦੇਖੋ ਲੈਸ ਲੱਗੀ ਦੁਪੱਟੇ ਦੇ ਬਾਈ ਜੀ, ਲੈਸ ਲੱਗੀ ਹੈ। ਸਵਾ ਦੋ ਮੀਟਰ ਦਾ ਦੁਪੱਟਾ ਹੈ, ਦੁਪੱਟਾ ਵੀ ਬਾਈ ਪੂਰਾ ਸ਼ਾਨਦਾਰ ਦੁਪੱਟਾ, ਚੈੱਕ ਕਰੋ। ਇਹਦਾ ਰੇਟ ਵੀ ਜੀ ਕੁੱਲ ਸਾਢੇ ਤਿੰਨ ਸੌ ਰੁਪਿਆ ਰੇਟ ਹੈ ਵੀ ਜੀ। ਸੂਟ ਸੂਟ ਦਾ ਸਾਢੇ ਤਿੰਨ ਸੌ ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਲੈਸ ਲਾਵਾਂਗੇ। ਆਹ ਦੇਖੋ ਵੀਰ ਜੀ, ਪੂਰਾ ਪੰਜ ਮੀਟਰ ਕੱਪੜਾ ਹੈ ਬਾਈ ਜੀ ਤੇ ਨਾਲ ਕਾਟਨ ਦਾ ਦੁਪੱਟਾ ਹੈ ਵੀਰ ਜੀ। ਰੇਟ ਸਾਢੇ ਤਿੰਨ ਸੌ ਰੁਪਿਆ ਰੇਟ ਹੈ ਵੀਰ ਜੀ ਇਹਦਾ। ਤੇ ਇਹਦੇ ਰੰਗ ਤੁਹਾਨੂੰ ਵੀਰ ਜੀ ਦਿਖਾਉਣੇ ਆ, ਹੋਰ ਰੰਗ ਦਿਖਾਉਣੇ ਆ। ਆਹ ਰੰਗ ਦੇਖੋ ਬਾਈ ਜੀ, ਇਹ ਕਰੋ ਚੈੱਕ ਬਾਈ ਜੀ। ਬਾਈ ਜੀ ਬਾਹਲੇ ਵਧੀਆ ਸੂਟ ਆਇਆ ਜਮਾ ਨਵੇਂ, ਬਹੁਤ ਵਧੀਆ ਨਵਾਂ design, ਨਵਾਂ ਮਾਲ ਤੇ ਰੇਟ ਵੀ ਜੀ, ਰੇਟ ਜਮੀ ਵਾਜਬ ਰੇਟ ਹੈ ਬਾਈ ਜੀ, ਸਾਢੇ ਤਿੰਨ ਸੌ ਰੁਪਏ ਦਾ ਬਾਈ ਜੀ ਕੁਛ ਨਹੀਂ ਆਉਂਦਾ। ਆਪਾਂ ਤੁਹਾਨੂੰ ਸੂਟ ਦੇਵਾਂਗੇ ਵਧੀਆ ਜਮਾ ਬੁਲਬੁਲ ਦਾ ਬੱਚਾ। ਦੇਖੋ ਬਾਈ ਜੀ, ਚੈੱਕ ਕਰੋ, ਚੈੱਕ ਕਰੋ ਬਾਈ ਜੀ, ਚੁੰਨੀ ਚੈੱਕ ਕਰੋ ਕਿੰਨੀ ਸੋਹਣੀ ਚੁੰਨੀ ਹੈ। ਇਹ ਕਾਟਨ ਦਾ ਦੁਪੱਟਾ ਹੈ ਵੀਰ ਜੀ, ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ ਹੈ ਬਾਈ ਜੀ, ਚੈੱਕ ਕਰ ਲਓ। ਇਹਦੇ ਵਿੱਚ ਰੰਗ ਆਪਣੇ ਕੋਲ ਚਾਰ ਪੰਜ ਰੰਗ ਹੈ ਵੀਰ ਜੀ, ਰੰਗ ਚੈੱਕ ਕਰੋ, ਜਿਵੇਂ ਲਵੈਂਡਰ ਸ਼ੇਡ ਆ ਗਿਆ ਜੀ, ਸਰਦਈ ਆ ਗਿਆ ਜੀ, ਆਹ ਆ ਗਿਆ ਜੀ ਤੇ ਕਾਹ ਆ ਗਿਆ ਜੀ।
ਬਾਈ ਜੀ ਅਨਪੜ੍ਹ ਜੇ ਬੰਦਿਆਂ ਵਾਲੇ ਰੰਗ ਜੇ ਜਾਣਦੇ ਨੇ, ਪਰ ਤੁਸੀਂ ਇੰਨਾ ਕੁ ਯਕੀਨ ਕਰਿਓ ਵੀ ਤੁਹਾਨੂੰ ਇੱਕ ਨੰਬਰ ਕੁਆਲਿਟੀ ਦੇਊਂਗਾ, ਇੱਕ ਨੰਬਰ ਰੇਟ ਦੇਊਂਗਾ। ਆਪਣੇ ਨੂੰ ਸਸਤਾ ਰੇਟ ਨਹੀਂ ਦੱਸਦਾ ਬਾਈ ਜੀ, ਸਾਫ ਸੁਥਰਾ ਕੰਮ ਕਰਦੇ ਆ, ਕੋਈ ਲੁੱਕ ਲਪੇਟ ਨਹੀਂ, ਕੋਈ ਠੱਗੀ ਨਹੀਂ ਇੱਥੇ। ਇਹ ਨਹੀਂ ਹੈ ਵੀ ਦੱਸਣ ਵੇਲੇ ਕੁਝ ਹੋਰ ਦੱਸਤਾ, ਦੇਣ ਵੇਲੇ ਕੁਝ ਹੋਰ ਦੇਤਾ, ਉਹਦਾ ਕੰਮ ਹੀ ਨਹੀਂ ਕਰਨਾ ਬਾਈ ਜੀ ਆਪਾਂ। ਆਪਣੇ ਕੋਲੇ ਕੋਈ ਖਰਚਾ ਨਹੀਂ ਇੱਥੇ, ਆਪਦਾ ਕੰਮ ਆ ਸਾਰਾ, ਆਪਾਂ ਤਾਂ ਲੈਸੋ ਲੈਸ ਚੱਲਣਾ ਹੈ। ਇੱਕ ਵੀਰ ਜੀ ਆਪਾਂ ਆਹ ਲੈ ਕੇ ਆਏ ਨਵਾਂ ਬ੍ਰਾਂਡ, ਮਸਾਂ ਪਹਿਲਾਂ ਵੀ ਵੇਚਿਆ ਬਹੁਤ ਜ਼ਿਆਦੇ। ਇਹ ਤਮੰਨਾ ਕੰਪਨੀ ਦਾ ਜੀ, ਕੰਪਨੀ ਚੈੱਕ ਕਰ ਲਓ, ਕੋਈ ਦੇਸੀ ਨਹੀਂ ਹੈਗੀ, ਤਮੰਨਾ ਕੰਪਨੀ ਦਾ ਜੀ ਇਹ। ਪਰ ਮਸਾਂ ਮਿਲਿਆ ਬਾਈ ਜੀ, ਪਹਿਲਾਂ ਵੇਚਿਆ ਸੀ ਮਾਲ, ਇਹਦੇ ਨਾਲ ਦਾ ਮਿਲਿਆ ਨਹੀਂ ਸੀ, ਹੁਣ ਫੇਰ ਫਿਰ ਆ ਗਿਆ ਬਾਈ ਜੀ। ਚੈੱਕ ਕਰੋ ਕੁਆਲਿਟੀ, ਕੁਆਲਿਟੀ ਕਾਹਦੀ ਆ ਬਾਈ ਜੀ, ਜਮਾਂ ਮਲਿਆਈ ਵਰਗਾ ਕੱਪੜਾ ਬਾਈ ਜੀ, ਮਲਿਆਈ ਵਰਗਾ ਤਮੰਨਾ ਕੰਪਨੀ ਦਾ। ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ, ਇਹਦਾ ਸੀਮਤ ਹੀ ਐਸ ਬਾਈ, ਸੀਮਤ ਸਟਾਕ ਹੀ ਹੈ, ਬੜਾ ਸਟਾਕ ਨਹੀਂ ਆਇਆ, ਪਰ ਜਿਹੜਾ ਜਿਹਨੂੰ ਕਿਸੇ ਨੂੰ ਲੋੜ ਹੈ ਤਾਂ ਲਿਜਾ ਸਕਦਾ ਵੀਰ ਜੀ। ਆਹ ਦੇਖੋ, ਚੈੱਕ ਕਰੋ ਬਾਈ ਜੀ। ਇੱਕ ਬਾਈ ਆਹ ਖੋਲ ਲੈਣੇ, ਇੱਕ ਮਿੰਟ ਦਿਖਾ ਦਿੰਦੇ। ਕੁਆਲਿਟੀ ਬਾਈ ਜੀ ਤਮੰਨਾ ਕੰਪਨੀ ਦੀ ਕੁਆਲਿਟੀ ਹੈ, ਚੈੱਕ ਕਰੋ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ ਜਮਾ। ਦੇਖੋ ਹੌਲਾ ਫੁੱਲ ਵਰਗਾ ਬਾਈ ਜੀ, ਪਤਾ ਹੀ ਨਹੀਂ ਲੱਗਦਾ ਵੀ ਸੂਟ ਪਾਇਆ ਕਿ ਜਾਂ ਨਹੀਂ ਪਾਇਆ। ਤੇ ਕੁਆਲਿਟੀ ਇੱਕ ਨੰਬਰ ਤਮੰਨਾ ਦੀ ਕੁਆਲਿਟੀ ਹੈ। ਇਹਦਾ ਰੇਟ ਵੀ ਜੀ ਸਾਢੇ ਚਾਰ ਸੌ ਰੁਪਈਆ ਹੈ। ਦੁਕਾਨਦਾਰ ਨੂੰ ਬਹੁਤ ਜ਼ਿਆਦਾ ਲੈਸ ਲਾਵਾਂਗੇ, ਫੁੱਲ ਲੈਸ ਕਰਾਂਗੇ, ਜਿੰਨਾ ਕਹੋਗੇ ਉਨਾ। ਆਹ ਚੈੱਕ ਕਰੋ ਬਾਈ ਜੀ, design ਚੈੱਕ ਕਰੋ ਕਿੰਨੇ ਸੋਹਣੇ ਆਹ design. ਇੱਕ design ਆਹ ਖੋਲ, ਇੱਕ ਮਿੰਟ, ਆਹ ਦੇਖੋ ਬਾਈ ਜੀ design ਤੁਹਾਨੂੰ ਇੱਕ ਆਹ ਵੀ ਖੋਲ ਕੇ ਦਿਖਾਉਣਾ ਬਾਈ ਜੀ। ਬਰੀਕ ਬੂਟੀ ਹੈ ਤੇ ਜਮਾ ਐ ਜਗਦਾ ਸੂਟ ਬਾਈ ਜੀ, ਜਗਦਾ ਸੂਟ ਚੈੱਕ ਕਰੋ। ਦੁਕਾਨਦਾਰ ਨੂੰ ਤਾਂ ਬਾਈ ਜੀ ਜਰੂਰ ਇੱਕ ਵਾਰੀ ਦੁਕਾਨਦਾਰ ਦਾ ਜਰੂਰ ਆਇਓ, ਦੁਕਾਨਦਾਰ ਦੇ ਫਾਇਦੇ ਬਹੁਤ ਆ ਬਾਈ ਜੀ। ਦੁਕਾਨਦਾਰ ਨੂੰ ਤਾਂ ਜਿਵੇਂ ਕਹੂ ਆਪਾਂ ਉਵੇਂ ਕਰ ਲਾਂਗੇ, ਕੋਈ ਗੱਲ ਨਹੀਂ, ਕਿਉਂ ਉਹਨੇ ਵੀ ਬਾਈ ਦੋ ਰੁਪਏ ਬਣਾਉਣੇ ਹੁੰਦੇ ਗਾਹਾਂ ਜਾ ਕੇ। ਚੈੱਕ ਕਰੋ ਬਾਈ ਜੀ, ਤਮੰਨਾ ਕੰਪਨੀ ਦਾ ਹੈ, ਪੂਰਾ ਵਧੀਆ ਕੁਆਲਿਟੀ ਦਾ ਜੀ। ਦੁਕਾਨਦਾਰ ਨੂੰ ਮੈਂ ਇਹ ਅਪੀਲ ਕਰਦਾ ਵੀ ਇੱਕ ਵਾਰੀ ਜ਼ਰੂਰ ਦੁਕਾਨਦਾਰ ਇੱਕ ਵਾਰੀ ਜ਼ਰੂਰ ਆਇਓ, ਦੁਕਾਨਦਾਰ ਵਾਸਤੇ ਬਹੁਤ ਵੱਡੀਆਂ ਰਿਆਇਤਾਂ ਨੇ ਆਪਣੇ ਕੋਲੇ, ਪੂਰਾ ਵਧੀਆ ਰਿਆਇਤ ਲਾਉਣੇ ਆ। ਆਹ ਬੋਰਡ ਆ ਬਾਈ ਜੀ, ਨਿਸ਼ਾਨੀ ਰੱਖੋ, ਜਦੋਂ ਇਧਰੋਂ ਅੱਡੇ ਬੰਨੀ ਆਉਣੇ ਹੋ, ਆਪਣੇ ਖੰਭੇ ਤੇ ਬੋਰਡ ਲੱਗਿਆ ਇਹਦੇ ਨਾਲ ਦਾ ਬਾਈ ਜੀ, Manjinder cloth house, ਪਿੰਡ maiser khana. ਇੱਕ ਵਾਰੀ ਜ਼ਰੂਰ ਆਓ ਬਾਈ ਜੀ, ਨਾਲੇ ਪਤਾ ਲੱਗਦਾ ਕੁਆਲਿਟੀ ਦਾ ਵੀ ਕੀ ਕੁਆਲਿਟੀ ਹੈ ਬਾਈ ਜੀ। ਹੁਣ ਆਪਾਂ ਦਿਖਾਉਣੇ ਕੁੜਤੇ ਪਜਾਮੇ। ਹੁਣ ਤਾਂ ਬਾਈ ਜੀ ਆਪਣੇ ਕੁਬੇਰ ਦਾ ਮਾਲ ਆਇਆ, ਦੇਖੋ ਜੀ ਬਾਈ ਜੀ, ਦੋ ਪੰਜ ਸੱਤ ਇਕੱਠਾ ਲਿਆਏ, ਬਹੁਤ ਵੱਡੀ ਪੱਧਰ ਤੇ ਮਾਲ ਆਇਆ ਪਿਆ ਆਪਣੇ ਕੁਬੇਰ ਦਾ। ਇੱਕ ਨੰਬਰ ਕੁਆਲਿਟੀ ਹੈ ਕੁਬੇਰ ਦੀ। ਇਹ ਤੁਹਾਨੂੰ ਖੋਲ ਕੇ ਵੀ ਬਾਈ ਚੈੱਕ ਕਰਾਉਣਾ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਬੋਰਾ ਜੇ ਜਿਹੜਾ ਬੰਦਾ ਬਾਈ ਕੇਰਾਂ ਸੋਥੋਂ ਲੈ ਗਿਆ ਸੂਟ ਇਹ ਬਾਈ ਜੀ, ਦੂਰੀ ਵਾਰ ਮੁੜ ਕੇ ਹੋਰ ਨਹੀਂ ਕਿਤੇ ਜਾਊਗਾ, ਤੁਹਾਡੇ ਕੋਲੋਂ ਲੈ ਕੇ ਜਾਊ ਬਾਈ ਜੀ। ਦੁਕਾਨਦਾਰ ਨੂੰ ਇਹ ਅਪੀਲ ਹੈ ਵੀ ਕੇਰਾਂ ਮਾਲ ਤੁਸੀਂ ਇਹ ਵੇਚਿਆ ਕਰੋ। ਮਾਲ ਬਾਈ ਕਾਹਦੇ ਨਾਲ ਜਮਾਂ ਖੋਏ ਦੀ ਮਲਿਆਈ ਹੈ ਜਮਾਂ ਬਾਈ ਜੀ, ਮਲਿਆਈ।
ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਦੇਖੋ, ਚੈੱਕ ਕਰੋ ਬਾਈ ਜੀ, ਦੇਖੋ ਬਾਈ, ਚਿਲਕਦਾ ਜਮਾ ਕੱਪੜਾ ਚੈੱਕ ਕਰੋ, ਦੇਖੋ ਕੁਆਲਿਟੀ ਚੈੱਕ। ਕੁਬੇਰ ਕੰਪਨੀ ਦਾ ਬਾਈ ਜੀ, ਬਹੁਤ ਸੋਹਣਾ ਰੰਗ ਹੈ ਜੀ, ਬਹੁਤ ਸੋਹਣਾ ਕੱਪੜਾ ਜੀ, ਪੋਲਾ ਜਮਾ। ਇਹਦਾ ਰੇਟ ਵੀ ਜੀ ਢਾਈ ਸੌ ਰੁਪਿਆ ਰੇਟ ਆ, ਢਾਈ ਸੌ ਰੇਟ ਇਹਦਾ। ਦੁਕਾਨਦਾਰ ਨੂੰ ਲਾਉਂਗਾ ਲੈਸ ਢਾਈ ਸੌ ਰੁਪਿਆ। ਮੈਂ ਚੈਲੰਜ ਕਰਦਾ, ਕੋਈ ਇਹੋ ਜਿਹਾ ਕੱਪੜਾ ਦੇ ਜੇ ਬਾਈ ਢਾਈ ਸੌ ਰੁਪਏ ਚ। ਜੇ ਬਾਈ ਕੇਰਾਂ ਇੱਕ ਵਾਰੀ ਸਮਾ ਕੇ ਪਾ ਲਈ, ਮੁੜ ਕੇ ਬਸ ਐਂ ਲੋੜ ਹੀ ਨਹੀਂ ਪੈਂਦੀ, ਨਾ ਇਹ ਤੇ ਬੁਰ ਆਵੇ। ਇੱਕ ਕੱਪੜਾ ਆ ਸੀ ਵੀਰੇ, ਕੁਆਲਿਟੀ ਬਹੁਤ ਅੱਛੀ ਹੈ ਇਹਦੀ ਵੀ, ਬਹੁਤ ਸੋਹਣੀ ਕੁਆਲਿਟੀ ਹੈ, ਮੈਂ ਇੱਕ ਨੰਬਰ। ਇਹ ਵੀ ਢਾਈ ਸੌ ਰੁਪਿਆ ਰੇਟ ਹੀ ਲਾਵਾਂਗੇ ਇਹਦਾ ਵੀ। ਦੇਖੋ, ਕੁਆਲਿਟੀ ਚੈੱਕ ਕਰੋ। ਇਹਦਾ ਰੇਟ ਵੀ ਬਾਈ ਜੀ ਢਾਈ ਸੌ। ਰੰਗ ਜਿੰਨੇ, ਇੱਕ ਬਾਈ ਗੱਲ ਤੁਹਾਨੂੰ ਹੋਰ ਦੱਸਦਾ ਬਾਈ ਜੀ, ਜਿੰਨਾ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਚੱਕਣਾ ਬਾਈ ਜੀ, ਆਪਾਂ ਹਾਜ਼ਰ ਆਂ। ਕੋਈ ਐ ਨਹੀਂ ਹੈ ਵੀ ਦੋ ਚਾਰ ਅ, ਸੂਟ ਨਹੀਂ ਆਪਾਂ ਲੈ ਕੇ ਆਏ, ਇਹ ਗੱਲ ਨਹੀਂ ਹੈਗੀ ਵੀ ਦੋ ਚਾਰ ਸੂਟ ਹੀ ਹੈ। ਇੱਥੇ ਮਾਲ ਪਿਆ, ਕੁਝ ਗੋਡਾਊਨ 'ਚ ਪਿਆ, ਬਹੁਤ ਜ਼ਿਆਦਾ ਮਾਲ ਉਤਰਿਆ ਹੋਇਆ ਆਪਣੇ ਕੋਲੇ। ਹੋਲਸੇਲ ਦਾ ਬਾਈ ਜੀ ਆਪਾਂ ਕੰਮ ਕਰਦੇ ਆਂ, ਜਿੰਨਾ ਮਰਜ਼ੀ ਮਾਲ ਲੈ ਲਓ। ਜੇ ਕਿਸੇ ਨੇ ਵੱਡੀ ਕੁਆਂਟੀਟੀ 'ਚ ਲੈਣਾ ਵੀ ਜੀ, ਬਹਿ ਕੇ ਮੇਰੇ ਨਾਲ ਗੱਲ ਕਰ ਲਓ, ਪੂਰਾ ਫੁੱਲ ਰਿਆਇਤ ਲਾਵਾਂਗੇ, ਜਮਾ ਜੱਚ ਕੇ ਜਿਵੇਂ ਕਹੂਗਾ ਉਵੇਂ ਕਰ ਲਾਂਗੇ ਬਾਈ ਜੀ, ਪੰਜੀ ਦੁੱਕੀ ਤੇ ਕੰਮ ਕਰਾਂਗੇ। ਤੇ ਬਾਈ ਜੀ ਸ਼ੇਅਰ ਵਾਰ-ਵਾਰ ਫਿਰ ਵੀਰ ਵੀਰ ਜੀ, ਫਿਰ ਫਿਰ ਮੈਂ ਤੁਹਾਨੂੰ ਬੇਨਤੀ ਕਰਦਾ, ਵੀਰ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਤੇ ਸ਼ੇਅਰ ਦਾ ਤੁਹਾਡਾ ਹੱਕ ਬਣਦਾ ਬਾਈ ਜੀ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹਿੰਦਾ ਹੈ ਵੀ ਇੱਥੇ ਇੰਨਾ ਲੈਸ ਮਿਲਦਾ ਹੈ। ਹੋਰ ਵੀ ਜੀ ਕਾਟਨ ਵਗੈਰਾ ਆਪਣੇ ਕੋਲੇ ਮਾਲ ਬਹੁਤ ਵੱਡੀ ਪੱਧਰ ਤੇ ਆਇਆ ਹੋਇਆ ਸਾਰਾ ਜਮਾ ਇੱਕ ਨੰਬਰ ਤੇ। ਕੱਲ੍ਹ ਵੀ ਵੀਡੀਓ ਪਾਈ ਸੀ ਕਾਟਨ ਦੀ, ਮੈਂ ਅੱਜ ਵੀ ਦੱਸ ਰਿਹਾ ਇਸ ਗੱਲ ਤੇ ਵੀ ਬਹੁਤ ਵੱਡੀ ਕੁਆਂਟੀਟੀ ਆਪਣੇ ਕੋਲੇ ਮਾਲ ਆਇਆ ਪਿਆ ਹੈ, ਕਿ ਜਿਵੇਂ ਕਾਟਨ ਵਗੈਰਾ ਹੋਰ ਜਮਾ ਪੌਂਚਾ ਪੂੰਚਾ ਵਰਕ ਬਹੁਤ ਜ਼ਿਆਦਾ ਪਿਆ ਆਪਣੇ ਕੋਲੇ। ਜੇ ਲੋੜ ਹੈ ਜਿਵੇਂ ਕੁੜਤੇ ਪਜਾਮਿਆਂ ਦੀ, ਹੋਰ ਬੈਲ ਦੀ, ਹਰ ਇੱਕ ਚੀਜ਼ ਦੀ ਆਪਣੇ ਕੋਲੇ ਵੱਡੀ ਪੱਧਰ ਤੇ ਹੈ ਵੀ ਜੀ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਸ਼ੇਅਰ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।